ਪੱਚੀ ਨੂੰ ਤਕਰੀਬਨ ਸ਼ਾਮ ਦੇ ਪੌਣੇ ਪੰਜ ਵਜੇ ਦੇ ਕਰੀਬ ਜਿਹੜੇ ਆਪਣੇ ਸ਼ਹੀਦ ਬਲਵਿੰਦਰ ਸਿੰਘ ਕਾਮਰੇਡ ਹੈ, ਉਹਨਾਂ ਦੇ ਮੁੰਡਾ ਗਗਨਦੀਪ, ਉਸ ਤੇ ਇੱਕ ਜਾਨਲੇਵਾ ਹਮਲੇ ਹੋਣ ਦੀ ਇਨਫੋਰਮੇਸ਼ਨ ਆਈ ਸੀਗੀ, ਜਿਹਦੇ ਤਹਿਤ ਥਾਣੇ ਭਿੱਖੀਵਿੰਡ ਦੀ ਪੁਲਿਸ ਨੇ ਅਠਤਾਲੀ ਬਟਾ ਪੱਚੀ ਜਿਹੜਾ ਮੁਕੱਦਮਾ ਰਜਿਸਟਰ ਕੀਤਾ ਸੀਗਾ ਥਾਣੇ ਭਿੱਖੀਵਿੰਡ। ਉਹਦੀ ਇਹਦੇ ਕੰਮ ਕਰਦੇ ਹੋਏ ਸਾਡੇ ਅ, ਅ, ਥਾਣੇ ਭਿੱਖੀਵਿੰਡ ਦੀ ਟੀਮ ਨੇ, ਸੀਆਈਏ ਦੀ ਟੀਮ ਨੇ ਬੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਜਿਹੜਾ ਉਹਦੇ ਵਿੱਚ ਮੁੱਖ ਦੋਸ਼ੀ ਸੀਗਾ ਤੇ ਉਹਦੇ ਜਿਹੜੇ ਦੋ ਹੋਰ ਸਾਥੀ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕਰਨ 'ਚ ਸਫਲਤਾ ਹਾਸਲ ਕੀਤੀ। ਤੇ ਜਿਹੜੇ ਇਹਦੇ ਵਿੱਚ ਮੇਨ ਸ਼ੂਟਰ ਸੀਗਾ, ਅ, ਜਿਹਦਾ ਨਾਂ ਰਾਜਵੀਰ ਸਿੰਘ ਉਰਫ ਰਾਜਾ, ਜਿਹੜਾ ਕਿ ਭਿੱਖੀਵਿੰਡ ਦਾ ਹੀ ਰਹਿਣ ਵਾਲਾ ਹੈ, ਉਹਨੂੰ ਸਮੇਤ ਜਿਹੜਾ ਅਸਲਾ ਨਾਜਾਇਜ਼ ਤੀਹ ਬੋਰ ਦਾ ਪਿਸਟਲ ਸੀਗਾ, ਉਹਦੇ ਸਮੇਤ ਉਹਨੂੰ ਗ੍ਰਿਫਤਾਰ ਕੀਤਾ ਹੈ। ਇਹਦੇ ਵਿੱਚ ਗੱਲ ਇਹ ਨਿਕਲ ਕੇ ਆਈ ਹੈ ਕਿ ਬਈ ਇਹਨਾਂ ਦਾ ਜਿਹੜਾ ਆਪਸੀ ਪਹਿਲੇ ਪਹਿਲਾਂ ਦੋਸਤੀ ਵੀ ਸੀਗੀ ਤੇ ਮੁੜ ਕੇ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਅਣਬਣ ਹੋ ਗਈ ਤੇ ਇਹ ਇਹ- ਇਹਨਾਂ ਦੀ ਦੁਸ਼ਮਣੀ ਆਪਸ 'ਚ ਹੋ ਗਈ ਸੀ। ਉਸੀ ਵਜ੍ਹਾ ਰੰਜਿਸ਼ ਦੇ ਤਹਿਤ ਇਹਨੇ ਉਹਨੂੰ ਉੱਥੇ ਡੱਕ ਕੇ ਤੇ ਇਹ ਅ, ਜਿਹੜੀ ਗੱਡੀ ਤੇ ਜਿਹੜੀ ਫਾਇਰ।